ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ 16 ਸਤੰਬਰ ਨੂੰ ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ। ਤੁਹਾਡੇ ਲਈ ਇਸ ਦਿਹਾੜੇ ਤੇ ਅਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਕਰਨ ਦੇ ਨਾਲ ਜਿਹੜੇ ਲੋਕਾਂ ਦਾ ਵਿਆਹ ਨਹੀਂ ਹੋ ਰਿਹਾ ਜਾਂ ਫਿਰ ਰਿਸ਼ਤਾ ਨਹੀਂ ਬਣ ਰਿਹਾ, ਉਹ ਜਿਵੇਂ ਕਿ ਇਸ ਉਪਾਅ ਨੂੰ ਕਰਨਗੇ ਤਾਂ ਉਹਨਾਂ ਦਾ ਰਿਸ਼ਤਾ ਜਿਹੜਾ ਹੈ ਉਹ ਬਣ ਜਾਵੇਗਾ। ਇਸ ਉਪਾਅ ਨੂੰ ਕਰਨਾ ਕਿਸ ਤਰੀਕੇ ਨਾਲ ਹੈ, ਕਿਹੜੀ ਚੀਜ਼ ਦੇ ਨਾਲ ਕਰਨਾ ਹੈ, ਸਾਰੀ ਹੀ ਜਾਣਕਾਰੀ ਸੰਗਤ ਜੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਇਸ ਲਈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ। ਸਾਧ ਸੰਗਤ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਤੇ ਸਾਧ ਸੰਗਤ ਜੀ, ਹਾਈਪ ਬਟਨ ਨੂੰ ਵੀ ਕਲਿੱਕ ਜ਼ਰੂਰ ਕਰ ਦੇਣਾ ਜੀ। ਸਾਧ ਸੰਗਤ ਜੀ, ਜੇਕਰ ਆਪਾਂ ਗੱਲ ਕਰੀਏ ਸੰਗਰਾਂਦ ਦੇ ਦਿਹਾੜੇ ਦੀ, ਤਾਂ ਇਹ ਬੜੇ ਹੀ ਜ਼ਿਆਦਾ ਖਾਸਮ ਖਾਸ ਦਿਨ ਮੰਨੇ ਜਾਂਦੇ ਹਨ, ਜਿਵੇਂ ਮੱਸਿਆ, ਪੁੰਨਿਆ। ਇਹਨਾਂ ਦਿਨਾਂ ਤੇ ਤਿਉਹਾਰਾਂ ਤੇ ਜਿਹੜੇ ਉਪਾਅ ਅਸੀਂ ਕਰਦੇ ਹਾਂ, ਇਹਨਾਂ ਦਾ ਸਾਨੂੰ ਬਹੁਤ ਹੀ ਵਧੀਆ ਰਿਜ਼ਲਟ ਮਿਲਦਾ ਹੈ। ਤਾਂ ਹਮੇਸ਼ਾ ਹੀ ਸਭ ਦੀ ਕੁੰਡਲੀ ਦੇ ਵਿੱਚ ਭਗਵਾਨ ਰਹਿੰਦੇ ਹਨ, ਗੁਰੂ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਜਿਵੇਂ ਕਿ ਵਿੱਦਿਆ ਤੇ ਧਨ ਦੇ ਸੰਬੰਧੀ ਜੋ ਵੀ ਪ੍ਰੋਬਲਮ ਮੁਸ਼ਕਲ ਹੁੰਦੀਆਂ ਹਨ, ਉਹਨਾਂ ਦੀ ਜ਼ਿੰਦਗੀ ਵਿੱਚ ਸੁੱਖ ਸਮਰਿੱਧੀ ਜਾਂ ਫਿਰ ਵਿਆਹ ਦੇ ਵਿੱਚ ਆ ਰਹੀਆਂ ਮੁਸ਼ਕਲਾਂ ਪਰੇਸ਼ਾਨੀਆਂ ਜਿਹੜੀਆਂ ਹਨ ਸੰਗਤ ਜੀ, ਉਹ ਸਾਰੀਆਂ ਹੀ ਦੂਰ ਕਰਨ ਲਈ ਅਸੀਂ ਉਪਾਅ ਕਰਦੇ ਹਾਂ। ਉਹ ਕਿਤੇ ਵੀ ਬਾਹਰ ਜਾਂਦੇ ਹਾਂ, ਸਾਰੀਆਂ ਹੀ ਪ੍ਰੋਬਲਮ ਜਿਹੜੀਆਂ ਹਨ ਉਹਨਾਂ ਨੂੰ ਉਪਾਅ ਦੇ ਨਾਲ ਅਸੀਂ ਦੂਰ ਕਰ ਸਕਦੇ ਹਾਂ। ਸੰਗਤ ਜੀ, ਜੇ ਤੁਹਾਡੇ ਬੱਚੇ ਦਾ ਵਿਆਹ ਨਹੀਂ ਹੋ ਰਿਹਾ, ਵਿਆਹ ਵਿੱਚ ਪ੍ਰੋਬਲਮ ਆ ਰਹੀ ਹੈ ਜਾਂ ਵਿਆਹ ਲਈ ਰਿਸ਼ਤੇ ਨਹੀਂ ਆ ਰਹੇ, ਤੁਸੀਂ ਆਪਣੇ ਪਰਿਵਾਰ ਲਈ ਇੱਕ ਚੰਗਾ ਜਵਾਈ ਜਾਂ ਨੂੰਹ ਦੀ ਉਡੀਕ ਕਰ ਰਹੇ ਹੋ। ਰਿਸ਼ਤੇ ਆਉਂਦੇ ਹਨ, ਗੱਲ ਚੱਲਦੀ ਹੈ, ਪਰ ਅੰਤ ਵਿੱਚ ਹਾਂ ਨਹੀਂ ਹੁੰਦੀ। ਤਾਂ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਮਹੱਤਵਪੂਰਨ ਵੀਡੀਓ ਹੈ, ਕਿਉਂਕਿ ਅੱਜ ਦੀ ਇਸ ਵੀਡੀਓ ਵਿੱਚ ਇੱਕ ਅਜਿਹਾ ਚਮਤਕਾਰੀ ਉਪਾਅ ਦੱਸਣ ਜਾ ਰਹੇ ਹਾਂ, ਜਿਸ ਨੂੰ ਕਰਦਿਆਂ ਹੀ ਤੁਹਾਡੇ ਘਰ ਵਿਆਹ ਦੇ ਰਿਸ਼ਤਿਆਂ ਦੀ ਲਾਈਨ ਲੱਗ ਜਾਵੇਗੀ ਅਤੇ ਜਲਦੀ ਤੋਂ ਜਲਦੀ ਤੁਹਾਡੇ ਘਰ ਸ਼ਹਿਨਾਈ ਵੱਜੇਗੀ। ਤੁਹਾਡੇ ਬੱਚੇ ਦੀ ਉਮਰ 25 ਤੋਂ 26 ਸਾਲ ਤੋਂ ਵੀ ਵੱਧ ਹੋ ਗਈ ਹੈ, ਫਿਰ ਵੀ ਵਿਆਹ ਵਿੱਚ ਲਗਾਤਾਰ ਦੇਰੀ ਹੋ ਰਹੀ ਹੈ, ਤਾਂ ਇਸ ਦਾ ਮਤਲਬ ਕਿ ਕੁੰਡਲੀ ਦੇ ਵਿੱਚ ਕੋਈ ਨਾ ਕੋਈ ਦੋਸ਼ ਜ਼ਰੂਰ ਹੈ। ਸਾਧ ਸੰਗਤ ਜੀ, ਜੇ ਕੁੰਡਲੀ ਠੀਕ ਹੁੰਦੀ ਤਾਂ ਬਾਕੀ ਬੱਚਿਆਂ ਵਾਂਗ ਤੁਹਾਡੇ ਬੱਚੇ ਦਾ ਵਿਆਹ ਵੀ 24-25 ਸਾਲ ਤੱਕ ਹੋ ਜਾਂਦਾ।
ਸੰਗਤ ਜੀ, ਅੱਜ ਦੀ ਇਸ ਵੀਡੀਓ ਵਿੱਚ ਤੁਹਾਡੇ ਲਈ ਕੁੰਡਲੀ ਦੋਸ਼ਾਂ ਦੇ ਨਿਵਾਰਨ ਦੇ ਲਈ ਇੱਕ ਨਵਾਂ ਤੇ ਬਹੁਤ ਹੀ ਆਸਾਨ ਅਤੇ ਬਹੁਤ ਹੀ ਸਸਤਾ ਉਪਾਅ ਲੈ ਕੇ ਆਏ ਹਾਂ, ਜੋ ਸਿਰਫ ਇੱਕ ਦਿਨ ਕਰਨਾ ਹੈ ਤੇ ਤੁਹਾਡੇ ਘਰ ਵਿੱਚ ਸ਼ਹਿਨਾਈ ਵੱਜੇਗੀ। ਇਹ ਉਪਾਅ ਕੌਣ ਕਰੇਗਾ? ਜੇ ਬੱਚਾ ਖੁਦ ਕਰ ਲਵੇ ਤਾਂ ਬਹੁਤ ਚੰਗਾ ਰਹੇਗਾ, ਅਤੇ ਜੇ ਬੱਚਾ ਖੁਦ ਨਹੀਂ ਕਰ ਸਕਦਾ ਤੇ ਮਾਤਾ ਪਿਤਾ ਜਾਂ ਫਿਰ ਪਰਿਵਾਰ ਵਿੱਚ ਕੋਈ ਵੀ ਇਸ ਉਪਾਅ ਨੂੰ ਕਰ ਸਕਦਾ ਹੈ। ਜੇ ਤੁਹਾਡਾ ਬੱਚਾ ਘਰ ਤੋਂ ਬਾਹਰ ਰਹਿੰਦਾ ਹੈ, ਕਿਸੇ ਕੰਮ ਜਾਂ ਪੜ੍ਹਾਈ ਕਾਰਨ ਕਿਤੇ ਦੂਰ ਰਹਿੰਦਾ ਹੈ, ਤਾਂ ਉਸ ਲਈ ਵੀ ਵੀਡੀਓ ਦੇ ਅੰਤ ਵਿੱਚ ਇੱਕ ਨਵਾਂ ਤਰੀਕਾ ਦੱਸਿਆ ਜਾਵੇਗਾ। ਚਿੰਤਾ ਨਾ ਕਰੋ ਸਾਧ ਸੰਗਤ ਜੀ, ਪੂਰੀ ਵੀਡੀਓ ਨੂੰ ਧਿਆਨ ਦੇ ਨਾਲ ਜ਼ਰੂਰ ਸੁਣੋ। ਇਸ ਉਪਾਅ ਨੂੰ ਕਰਨ ਵਿੱਚ ਕੇਵਲ ਇੱਕ ਹਲਦੀ ਦਾ ਪ੍ਰਯੋਗ ਕਰਨਾ ਹੈ। ਹਲਦੀ ਬਹੁਤ ਹੀ ਗੁਣਕਾਰੀ ਹੁੰਦੀ ਹੈ। ਅੱਜ ਦਾ ਜੋ ਉਪਾਅ ਅਸੀਂ ਕਰਨਾ ਹੈ, ਇਸ ਨੂੰ ਕਰਨ ਦੇ ਨਾਲ ਇਹ ਸਾਡੇ ਦੋਵੇਂ ਗ੍ਰਹਿ ਜਿਹੜੇ ਹਨ ਇਹ ਮਜ਼ਬੂਤ ਹੋਣਗੇ, ਸਾਡੀਆਂ ਸਾਰੀਆਂ ਹੀ ਮੁਸ਼ਕਲਾਂ ਪਰੇਸ਼ਾਨੀਆਂ ਦਾ ਹੱਲ ਹੋ ਜਾਵੇਗਾ। ਇਸ ਉਪਾਅ ਨੂੰ ਇੱਕ ਸੰਗਤ ਜੀ ਜੋ ਅਕਸਰ ਤੁਹਾਨੂੰ ਕਿਚਨ ਦੇ ਵਿੱਚ ਮਿਲ ਜਾਵੇ ਤੇ ਸੰਗਤ ਜੀ ਹਲਦੀ ਦੇ ਉਪਾਅ ਦੇ ਨਾਲ ਬੱਚਿਆਂ ਦੇ ਵਿਆਹ ਦਾ ਯੋਗ ਬਣ ਜਾਵੇਗਾ। ਤੇ ਇਸ ਉਪਾਅ ਨੂੰ ਤੁਸੀਂ ਸੰਗਰਾਂਦ ਵਾਲੇ ਦਿਨ ਤੇ ਵੀਰਵਾਰ ਦੇ ਦਿਨ ਸਵੇਰ ਦੇ ਸਮੇਂ ਕਰਨਾ ਹੋਵੇਗਾ। ਜਿਹੜਾ ਦਿਨ ਤੁਹਾਨੂੰ ਸਹੀ ਲੱਗੇ ਤੁਸੀਂ ਉਸੇ ਦਿਨ ਹੀ ਇਸ ਉਪਾਅ ਨੂੰ ਕਰ ਸਕਦੇ ਹੋ। ਜਿਵੇਂ ਬੱਚੇ ਨੇ ਖੁਦ ਕਰਨਾ ਹੈ ਇਸ ਉਪਾਅ ਨੂੰ ਤਾਂ ਉਹ ਵੀ ਕਰ ਸਕਦਾ ਹੈ। ਜੇਕਰ ਬੱਚੇ ਇੱਥੇ ਨਹੀਂ ਹਨ ਜਾਂ ਕਿਤੇ ਵੀ ਰਹਿੰਦੇ ਹਨ, ਘਰ ਤੋਂ ਬਾਹਰ ਰਹਿੰਦੇ ਹਨ ਜਾਂ ਵਿਦੇਸ਼ ਵਿੱਚ ਰਹਿੰਦੇ ਹਨ, ਤਾਂ ਉਹਨਾਂ ਦੇ ਮਾਤਾ ਜੀ ਇਸ ਉਪਾਅ ਨੂੰ ਜ਼ਰੂਰ ਕਰ ਸਕਦੇ ਹਨ ਅਤੇ ਉਹਨਾਂ ਦੇ ਵਿਆਹ ਦੇ ਵਿੱਚ ਜਿਹੜੀਆਂ ਮੁਸ਼ਕਲਾਂ ਪਰੇਸ਼ਾਨੀਆਂ ਆ ਰਹੀਆਂ ਹਨ ਉਹਨਾਂ ਨੂੰ ਦੂਰ ਕਰ ਸਕਦੇ ਹਨ। ਇਸ ਉਪਾਅ ਦੀ ਸਭ ਤੋਂ ਵੱਡੀ ਗੱਲ ਸੰਗਤ ਜੀ ਇਹ ਹੈ ਕਿ ਇਸ ਨੂੰ ਕਰਨਾ ਬਹੁਤ ਆਸਾਨ ਹੈ, ਕਿਉਂਕਿ ਹਲਦੀ ਹਰ ਘਰ ਵਿੱਚ ਹੁੰਦੀ ਹੈ। ਹਲਦੀ ਦੇ ਡੱਬੇ ਵਿੱਚ ਇੱਕ ਚੀਜ਼ ਪਾ ਦੇਣੀ, ਜਿਹੜੀ ਹਲਦੀ ਉਹ ਗੁਰੂ ਦਾ ਪ੍ਰਤੀਕ ਮੰਨੀ ਜਾਂਦੀ ਹੈ। ਗੁਰੂ ਗ੍ਰਹਿ ਦੇ ਨਾਲ ਹਲਦੀ ਦਾ ਬਹੁਤ ਗੂੜ੍ਹਾ ਸੰਬੰਧ ਹੈ। ਜੋ ਹਲਦੀ ਸਾਡੇ ਵਿਆਹ ਸ਼ਾਦੀਆਂ 'ਤੇ ਜਾਂ ਫਿਰ ਸ਼ੁਭ ਕੰਮ ਲਈ ਵੀ ਸਭ ਤੋਂ ਪਹਿਲਾਂ ਹਲਦੀ ਹੀ ਵਰਤੀ ਜਾਂਦੀ ਹੈ। ਹਲਦੀ ਦੇ ਡੱਬੇ ਵਿੱਚ ਤੁਸੀਂ ਇੱਕ ਚੀਜ਼ ਪਾਉਣੀ ਹੈ। ਇਸ ਉਪਾਅ ਨੂੰ ਤੁਸੀਂ ਵੀਰਵਾਰ ਕਰੋ ਤੇ ਜੇਕਰ ਆਉਣ ਵਾਲੇ ਵੀਰਵਾਰ ਤੱਕ ਤੁਸੀਂ ਇਸ ਉਪਾਅ ਨੂੰ ਨਹੀਂ ਕਰਦੇ ਹੋ ਤਾਂ 2-3 ਵੀਰਵਾਰ ਇਸ ਉਪਾਅ ਨੂੰ ਜ਼ਰੂਰ ਕਰੋ। ਜੇਕਰ ਤੁਹਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਕਾਫੀ ਜ਼ਿਆਦਾ ਦੇਰੀ ਨਹੀਂ ਹੋ ਰਹੀ ਤਾਂ ਇਸ ਉਪਾਅ ਨੂੰ ਇੱਕ ਵੀਰਵਾਰ ਕਰ ਸਕਦੇ ਹੋ। ਤਾਂ ਜੇਕਰ ਤੁਹਾਡੇ ਬੱਚਿਆਂ ਦੇ ਵਿਆਹ ਵਿੱਚ ਬਹੁਤ ਹੀ ਜ਼ਿਆਦਾ ਦੇਰੀ ਹੋ ਚੁੱਕੀ ਹੈ, ਉਹਨਾਂ ਦੀ ਉਮਰ ਨਿਕਲ ਚੁੱਕੀ ਹੈ, ਤਾਂ ਤੁਸੀਂ ਇਸ ਉਪਾਅ ਨੂੰ 2-3 ਵੀਰਵਾਰ ਕਰ ਸਕਦੇ ਹੋ। ਭਾਵ ਕਿ ਇਸ ਨੂੰ ਕਰਨਾ ਜ਼ਰੂਰ ਹੈ, ਫਿਰ ਤੁਹਾਨੂੰ ਇਸ ਦਾ ਰਿਜ਼ਲਟ ਮਿਲੇਗਾ। ਤੁਸੀਂ ਇਸ ਉਪਾਅ ਨੂੰ ਇੱਕ ਵੀਰਵਾਰ ਕਰ ਸਕਦੇ ਹੋ। ਸਵੇਰ ਦੇ ਟਾਈਮ ਨਹਾ ਧੋ ਕੇ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਕਰਦੇ ਸਮੇਂ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ ਕਿ ਜਿਹੜੇ ਵੀ ਪਰਮਾਤਮਾ ਨੂੰ ਤੁਸੀਂ ਮੰਨਦੇ ਹੋ, ਉਹਨਾਂ ਦੀ ਫੋਟੋ ਦੇ ਸਾਹਮਣੇ ਇੱਕ ਦੀਵਾ ਜਗਾ ਲੈਣਾ ਹੈ। ਜੇਕਰ ਤੁਸੀਂ ਭਗਵਾਨ ਵਿਸ਼ਨੂੰ ਜੀ ਦੀ ਤਸਵੀਰ ਰੱਖੀ ਹੈ ਜਾਂ ਕੋਈ ਵੀ ਤਸਵੀਰ ਜਾਂ ਮੂਰਤੀ, ਮਾਤਾ ਲਕਸ਼ਮੀ ਜੀ ਦੀ ਤਸਵੀਰ ਹੈ, ਤਾਂ ਉਸ ਦੇ ਸਾਹਮਣੇ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਸਭ ਤੋਂ ਪਹਿਲਾਂ ਤੁਸੀਂ ਦੀਵਾ ਜਗਾ ਲੈਣਾ ਹੈ। ਉਸ ਤੋਂ ਬਾਅਦ ਭਗਵਾਨ ਦਾ ਤੁਸੀਂ ਮਨ ਦੇ ਵਿੱਚ ਧਿਆਨ ਧਰਨਾ ਹੈ, ਉਹਨਾਂ ਨੂੰ ਯਾਦ ਕਰਨਾ ਹੈ। ਆਪਣੇ ਮਨ ਵਿੱਚ ਜੋ ਵੀ ਤੁਹਾਨੂੰ ਵਿਘਨ ਵਿਆਹ ਦੇ ਵਿੱਚ ਤੁਹਾਡੇ ਬੱਚੇ ਦੇ ਆ ਰਹੇ ਹਨ, ਤੁਸੀਂ ਉਹ ਪ੍ਰਾਰਥਨਾ ਕਰਨੀ ਹੈ ਆਪਣੇ ਬੱਚਿਆਂ ਦੇ ਵਿਆਹ ਦੇ ਵਿੱਚ ਆ ਰਹੀ ਦੇਰੀ ਦੀ। ਇਸੇ ਤਰ੍ਹਾਂ ਤੁਸੀਂ ਦੀਵਾ ਜਗਾ ਕੇ ਪ੍ਰਾਰਥਨਾ ਕਰਨ ਤੋਂ ਬਾਅਦ ਜਿਹੜੀ ਦੂਸਰੀ ਚੀਜ਼ ਤੁਹਾਡੇ ਕੋਲ ਹੋਣੀ ਚਾਹੀਦੀ ਹੈ, ਉਹ ਹੈ ਜੀ ਸਾਬਤ ਧਨੀਆ। ਤੇ ਸਾਨੂੰ ਚਾਹੀਦਾ ਹੈ ਸੁੱਕਾ ਧਨੀਆ। ਸੁੱਕਾ ਧਨੀਆ ਜਿਹੜਾ ਲੈਣਾ ਹੈ, ਉਹ ਦਾਣੇ ਤੁਸੀਂ ਬਿਲਕੁਲ ਸਾਫ਼ ਸੁਥਰੇ ਲੈਣੇ ਹਨ। ਇਹ ਧਨੀਆ ਬਿਲਕੁਲ ਗੋਲ ਦਾਣਿਆਂ ਵਾਲਾ ਹੋਣਾ ਚਾਹੀਦਾ ਹੈ, ਟੁੱਟਿਆ ਹੋਇਆ ਨਹੀਂ ਹੋਣਾ ਚਾਹੀਦਾ। ਇਸ ਨਾਲ ਤੁਸੀਂ ਆਪਣੇ ਬੱਚਿਆਂ ਦੇ ਜਲਦੀ ਵਿਆਹ ਲਈ ਜਿਹੜੀ ਕਾਮਨਾ ਹੈ ਉਹ ਕਰਨੀ ਹੈ। ਸ਼ੁੱਕਰ ਗ੍ਰਹਿ ਦੇ ਤੁਸੀਂ ਜੋ ਉਸ ਨੂੰ ਮਜ਼ਬੂਤ ਕਰਨ ਲਈ ਉਪਾਅ ਕਰਨਾ ਹੈ। ਇਸ ਤੋਂ ਬਾਅਦ ਆਪਾਂ ਲੈਣੀ ਹੈ ਜੀ ਮਿਸ਼ਰੀ। ਜੇਕਰ ਆਪਾਂ ਮਿਸ਼ਰੀ ਦੀ ਗੱਲ ਕਰੀਏ ਤਾਂ ਦੋ ਪ੍ਰਕਾਰ ਦੀ ਹੁੰਦੀ ਹੈ। ਪਹਿਲੀ ਤਾਂ ਹੁੰਦੀ ਹੈ ਦਾਣਿਆਂ ਦੇ ਰੂਪ ਦੇ ਵਿੱਚ, ਜੋ ਕਿ ਕਟਿੰਗ ਕੀਤੀ ਹੁੰਦੀ ਹੈ। ਜੇਕਰ ਤੁਹਾਡੇ ਕੋਲ ਮਿਸ਼ਰੀ ਹੋਵੇ ਤਾਂ ਮਿਸ਼ਰੀ ਦੇ ਤੁਸੀਂ 21 ਦਾਣੇ ਲੈਣੇ ਹਨ। ਇਸ ਤਰੀਕੇ ਨਾਲ ਜੇਕਰ ਤੁਹਾਡੇ ਕੋਲ ਧਾਗੇ ਵਾਲੀ ਮਿਸ਼ਰੀ ਹੋਵੇ, ਜੋ ਕਿ ਟੁਕੜਿਆਂ ਦੇ ਰੂਪ ਦੇ ਵਿੱਚ ਹੁੰਦੀ ਹੈ, ਤਾਂ ਉਸ ਮਿਸ਼ਰੀ ਨਾਲ ਤੁਸੀਂ ਸਿਰਫ ਇੱਕ ਟੁਕੜਾ ਲੈਣਾ ਹੈ, ਜ਼ਿਆਦਾ ਨਹੀਂ ਲੈਣਾ, ਕਿਉਂਕਿ ਉਹ ਟੁਕੜੇ ਬਹੁਤ ਹੀ ਜ਼ਿਆਦਾ ਵੱਡੇ ਹੁੰਦੇ ਹਨ। ਇਸ ਕਰਕੇ ਤੁਸੀਂ ਇੱਕ ਟੁਕੜਾ ਇਸ ਤਰ੍ਹਾਂ ਲੈਣਾ ਹੈ। ਤੇ ਜੋ ਸਮੱਗਰੀ ਤੁਸੀਂ ਲਈ ਹੈ, ਇਸ ਨੂੰ ਤੁਸੀਂ ਪੀਲੇ ਰੰਗ ਦਾ ਇੱਕ ਛੋਟਾ ਕਾਗਜ਼ ਲੈ ਸਕਦੇ ਹੋ। ਜੇਕਰ ਤੁਹਾਡੇ ਕੋਲ ਪੀਲੇ ਰੰਗ ਦਾ ਛੋਟਾ ਕੱਪੜਾ ਹੋਵੇ ਤਾਂ ਉਹ ਤੁਸੀਂ ਲੈ ਸਕਦੇ ਹੋ, ਪਰ ਕੋਸ਼ਿਸ਼ ਕਰਿਓ ਕਿ ਜੇਕਰ ਤੁਹਾਡੇ ਕੋਲ ਪੀਲਾ ਕੱਪੜਾ ਹੋਵੇ ਤਾਂ ਉਹ ਵਧੀਆ ਹੈ, ਨਹੀਂ ਤਾਂ ਜੋ ਤੁਸੀਂ ਕਾਗਜ਼ ਲਿਆ ਉਸ ਦੇ ਉੱਪਰ ਤੁਸੀਂ ਇਹ ਸਾਰੀ ਸਮੱਗਰੀ ਰੱਖ ਕੇ ਇਸ ਦੀ ਇੱਕ ਪੁੜੀ ਬਣਾ ਲੈਣੀ ਹੈ। ਜੇਕਰ ਤੁਸੀਂ ਕੱਪੜੇ ਦੇ ਉੱਪਰ ਰੱਖੀ ਹੈ ਤਾਂ ਇਸ ਦੀ ਤੁਸੀਂ ਇੱਕ ਗੰਢ ਤਿਆਰ ਕਰ ਲੈਣੀ ਹੈ। ਇਸ ਤੋਂ ਬਾਅਦ ਤੁਸੀਂ ਓਮ ਲਕਸ਼ਮੀ ਵਾਸੁਦੇਵੇ ਨਮः ਇਸ ਤਰੀਕੇ ਨਾਲ ਇਸ ਮੰਤਰ ਨੂੰ ਇੱਕ ਵਾਰ ਬੋਲ ਦੇਣਾ ਹੈ। ਇਸ ਮੰਤਰ ਨੂੰ ਬੋਲਣ ਤੋਂ ਬਾਅਦ ਤੁਸੀਂ ਆਪਣੇ ਬੱਚਿਆਂ ਦੇ ਵਿਆਹ ਦੀ ਕਾਮਨਾ ਕਰਨੀ ਹੈ, ਜੋ ਵੀ ਤੁਹਾਡੇ ਮਨ ਦੇ ਵਿੱਚ ਤੁਸੀਂ ਆਪਣੇ ਭਗਵਾਨ ਦੇ ਅੱਗੇ ਅਰਦਾਸ ਬੇਨਤੀ ਕਰਦੇ ਹੋ, ਤੁਸੀਂ ਆਪਣੀ ਮਨੋਕਾਮਨਾ ਬੋਲ ਦੇਣੀ ਹੈ ਤੇ ਜਿਹੜੀਆਂ ਤੁਹਾਡੀਆਂ ਸਮੱਸਿਆਵਾਂ ਤੁਹਾਡੇ ਬੱਚੇ ਦੇ ਵਿਆਹ ਵਿੱਚ ਆ ਰਹੀਆਂ ਹਨ, ਉਹ ਬੋਲ ਦੇਣੀਆਂ ਹਨ। ਉਹ ਸਮੱਸਿਆਵਾਂ ਪਰਮਾਤਮਾ ਅੱਗੇ ਰੱਖਣੀਆਂ ਹਨ। ਤੁਸੀਂ ਇਸ ਨੂੰ 3 ਵਾਰ ਬੋਲਣਾ ਹੈ ਤੇ 7 ਵਾਰ ਜਾਂ 11 ਵਾਰ ਇਸ ਤਰੀਕੇ ਨਾਲ ਤੁਸੀਂ ਬੋਲਣਾ ਹੈ। ਜੋ ਵੀ ਤੁਹਾਡੀ ਸਮੱਸਿਆ ਹੈ ਜਿਹੜੀ ਤੁਹਾਨੂੰ ਆ ਰਹੀ ਹੈ, ਉਹ ਸਮੱਸਿਆ ਦੂਰ ਹੋਵੇਗੀ। ਇਸ ਤਰੀਕੇ ਨਾਲ ਤੁਸੀਂ ਬੋਲਣਾ ਹੈ ਤੇ ਸਾਡੇ ਵਿਆਹ ਦੇ ਜੋ ਸਾਡੇ ਬੱਚੇ ਦੀ ਮੁਸ਼ਕਲ ਪਰੇਸ਼ਾਨੀ ਆ ਰਹੀ ਹੈ, ਉਹ ਬਿਲਕੁਲ ਖਤਮ ਹੋ ਗਈ ਹੈ। ਅਗਲੇ ਕੁਝ ਦਿਨਾਂ ਵਿੱਚ ਵਿਆਹ ਦਾ ਸੰਜੋਗ ਬਣ ਰਿਹਾ ਹੈ। ਇਸ ਤਰੀਕੇ ਨਾਲ ਤੁਸੀਂ ਬੋਲਣਾ ਹੈ। ਕਹਿਣ ਤੋਂ ਭਾਵ ਕਿ ਜਿੰਨੀਆਂ ਵੀ ਚੀਜ਼ਾਂ ਬੋਲਣੀਆਂ ਹਨ, ਉਹ ਬਿਲਕੁਲ ਪੋਜ਼ੀਟਿਵ ਬੋਲਣੀਆਂ ਹਨ। ਇਹ ਬੋਲਣ ਤੋਂ ਬਾਅਦ ਤੁਸੀਂ ਜੋ ਵੀ ਸਾਰੀ ਸਮੱਗਰੀ, ਧਨੀਆ, ਮਿਸ਼ਰੀ, ਇਸ ਤੋਂ ਜੋ ਵੀ ਤੁਸੀਂ ਪੋਟਲੀ ਬਣਾਈ ਹੈ, ਇਸ ਨੂੰ ਤੁਸੀਂ ਭਗਵਾਨ ਜੀ ਦੀ ਫੋਟੋ ਜਾਂ ਤਸਵੀਰ ਜੋ ਵੀ ਤੁਹਾਡੇ ਘਰ ਵਿੱਚ ਲੱਗੀ ਹੈ, ਉਹਨਾਂ ਦੇ ਸਾਹਮਣੇ ਰੱਖ ਦੇਣਾ ਹੈ। ਰੱਖਣ ਤੋਂ ਬਾਅਦ ਦੇ ਵਿੱਚ ਤੁਸੀਂ ਹੱਥ ਜੋੜ ਕੇ ਨਮਸਕਾਰ ਕਰਨਾ ਹੈ। ਇਸ ਤਰੀਕੇ ਨਾਲ ਇਹ ਸਭ ਕਹਿਣ ਤੋਂ ਬਾਅਦ ਤੁਸੀਂ ਖੜ੍ਹੇ ਹੋ ਜਾਣਾ ਹੈ। ਜਿਵੇਂ ਸ਼ਾਮ ਦਾ ਸਮਾਂ ਹੋਵੇਗਾ, ਸ਼ਾਮ ਦੇ ਸਮੇਂ ਤੁਸੀਂ ਇੱਕ ਵਾਰ ਫਿਰ ਤੋਂ ਦੀਵਾ ਜਗਾਉਣਾ ਹੈ। ਭਗਵਾਨ ਦੇ ਸਾਹਮਣੇ ਹੱਥ ਜੋੜ ਕੇ ਪ੍ਰਾਰਥਨਾ ਕਰਦੇ ਹੋਏ ਆਪਣੇ ਬੱਚਿਆਂ ਦੇ ਵਿਆਹ ਦੀ ਕਾਮਨਾ ਨੂੰ ਲੈ ਕੇ ਤੁਸੀਂ ਜਿੰਨੀ ਵਾਰ ਬੋਲਣਾ ਹੈ, 7 ਵਾਰ, 11 ਵਾਰ, ਧਿਆਨ ਨਾਲ ਸੁਣਨਾ। ਇਸ ਤੋਂ ਬਾਅਦ ਤੁਸੀਂ 21 ਵਾਰ ਭਗਵਾਨ ਵਿਸ਼ਨੂੰ ਜੀ ਦੇ ਸਾਹਮਣੇ ਮੰਤਰ ਬੋਲਣਾ ਹੈ। ਤੁਸੀਂ ਦੁਬਾਰਾ ਜੋ ਮੰਤਰ ਜਾਪ ਹੈ ਉਹ 21 ਵਾਰ ਕਰਨਾ ਹੈ। ਇਸ ਦੇ ਨਾਲ ਤੁਹਾਡੇ ਬੱਚੇ ਦੇ ਵਿਆਹ ਦੇ ਵਿੱਚ ਜੋ ਪਰੇਸ਼ਾਨੀ ਹੈ ਉਹ ਜਲਦੀ ਦੂਰ ਹੋ ਜਾਵੇਗੀ। ਇਹ ਬਹੁਤ ਹੀ ਜ਼ਿਆਦਾ ਚਮਤਕਾਰੀ ਉਪਾਅ ਹੈ। ਇਸ ਨੂੰ ਕਰਦੇ ਸਮੇਂ ਤੁਹਾਡੇ ਘਰ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹੇਗੀ। ਇਸ ਮੰਤਰ ਨੂੰ ਬੋਲਣ ਤੋਂ ਬਾਅਦ ਇਸ ਪੋਟਲੀ ਨੂੰ ਤੁਸੀਂ ਉਠਾ ਲੈਣਾ ਹੈ। ਉਠਾਉਣ ਤੋਂ ਬਾਅਦ ਜਿਹੜਾ ਤੁਹਾਡੀ ਰਸੋਈ ਘਰ ਦੇ ਵਿੱਚ ਹਲਦੀ ਵਾਲਾ ਡੱਬਾ ਹੋਵੇਗਾ, ਉਸ ਹਲਦੀ ਵਾਲੇ ਡੱਬੇ ਵਿੱਚ ਲਿਜਾ ਕੇ ਇਸ ਨੂੰ ਤੁਸੀਂ ਰੱਖ ਦੇਣਾ ਹੈ। ਇਸ ਤਰੀਕੇ ਨਾਲ ਜੇਕਰ ਤੁਸੀਂ ਕੱਪੜੇ ਦੀ ਗੰਢ ਬਣਾਈ ਹੈ ਤਾਂ ਇਹ ਡੱਬੇ ਦੇ ਵਿੱਚ ਬਹੁਤ ਆਸਾਨੀ ਨਾਲ ਰੱਖੀ ਜਾਵੇਗੀ। ਜੇਕਰ ਤੁਸੀਂ ਕਾਗਜ਼ ਦੀ ਬਣਾਈ ਹੈ ਤਾਂ ਪੋਟਲੀ ਤਿਆਰ ਕੀਤੀ ਹੈ ਤਾਂ ਉਸ ਨੂੰ ਤੁਸੀਂ ਆਸਾਨੀ ਨਾਲ ਡੱਬੇ ਦੇ ਵਿੱਚ ਰੱਖ ਸਕਦੇ ਹੋ। ਇਸ ਪੋਟਲੀ ਜਾਂ ਪੂੜੀ ਨੂੰ ਤੁਸੀਂ ਫਿਰ ਕੱਢ ਲੈਣਾ। ਜਦੋਂ ਤੁਹਾਡਾ ਜੋ ਵਿਆਹ ਦਾ ਯੋਗ ਹੈ ਤੁਹਾਡੇ ਬੱਚੇ ਦੇ ਉਹ ਬਣ ਜਾਵੇਗਾ। ਇਸ ਉਪਾਅ ਨੂੰ ਤੁਸੀਂ ਜੋ ਕੀਤਾ ਸੀ ਇਸ ਪੋਟਲੀ ਦੇ ਨਾਲ, ਇਸ ਨੂੰ ਤੁਸੀਂ ਕੱਢ ਲੈਣਾ ਹੈ। ਇਸ ਦੇ ਨਾਲ ਤੁਹਾਨੂੰ ਚਾਹੀਦਾ ਹੈ ਇੱਕ ਹਲਦੀ ਦਾ ਪੈਕਟ, ਉਹ 50 ਗ੍ਰਾਮ ਦਾ ਹੋਵੇ ਚਾਹੇ 100 ਗ੍ਰਾਮ ਦਾ ਹੋਵੇ, ਵੱਡਾ ਹੋਵੇ, ਕਹਿਣ ਤੋਂ ਭਾਵ ਕਿ ਆਪਣੀ ਸ਼ਰਧਾ ਦੇ ਅਨੁਸਾਰ ਜਿੰਨਾ ਵੀ ਦਾਨ ਕਰਨਾ ਚਾਹੁੰਦੇ ਹੋ ਉਹ ਹਲਦੀ ਦਾ ਪੈਕਟ ਤੁਸੀਂ ਲੈ ਲੈਣਾ ਹੈ। ਅਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਲੈ ਕੇ ਤੁਸੀਂ ਮੰਦਰ ਦੇ ਵਿੱਚ ਚਲੇ ਜਾਣਾ ਹੈ। ਉੱਥੇ ਜਾ ਕੇ ਤੁਸੀਂ ਦਾਨ ਕਰ ਦੇਣਾ। ਅਗਰ ਭਗਵਾਨ ਵਿਸ਼ਨੂੰ ਜਾਂ ਭਗਵਾਨ ਸ਼੍ਰੀ ਕ੍ਰਿਸ਼ਨ ਜਾਂ ਫਿਰ ਮਾਤਾ ਲਕਸ਼ਮੀ ਜੀ ਦਾ ਮੰਦਰ ਹੋਵੇ, ਸਭ ਤੋਂ ਵਧੀਆ ਗੱਲ ਹੈ ਇਹਨਾਂ ਦੇ ਇਸ ਗੱਲ ਦਾ ਧਿਆਨ ਰੱਖਣਾ ਕਿ ਇਹਨਾਂ ਚੀਜ਼ਾਂ ਨੂੰ ਦਾਨ ਕਰ ਦੇਣਾ ਹੈ। ਅਤੇ ਇਸ ਦੇ ਨਾਲ ਕੁਝ ਥੋੜ੍ਹਾ ਬਹੁਤ ਪੈਸੇ ਜਿੰਨੇ ਵੀ ਤੁਸੀਂ 5-10 ਰੁਪਏ ਜਿੰਨੇ ਵੀ ਤੁਸੀਂ ਦਾਨ ਕਰਨਾ ਚਾਹੁੰਦੇ ਹੋ, ਪੈਸਿਆਂ ਦੇ ਨਾਲ ਇਹਨਾਂ ਚੀਜ਼ਾਂ ਨੂੰ ਤੁਸੀਂ ਮੰਦਰ ਦੇ ਵਿੱਚ ਰੱਖ ਦੇਣਾ ਹੈ। ਬਾਅਦ ਦੇ ਵਿੱਚ ਇਹ ਛੋਟਾ ਜਿਹਾ ਉਪਾਅ ਤੁਸੀਂ ਕੀਤਾ ਹੈ ਹਲਦੀ ਦੇ ਡੱਬੇ ਦਾ, ਇਸ ਨੂੰ ਤੁਸੀਂ ਕਰਨ ਤੋਂ ਬਾਅਦ ਤੁਹਾਡੇ ਬੱਚਿਆਂ ਦਾ ਵਿਆਹ ਦਾ ਸੰਜੋਗ ਬਣ ਜਾਵੇਗਾ। ਜਿਵੇਂ ਦਾ ਤੁਸੀਂ ਰਿਸ਼ਤਾ ਚਾਹੁੰਦੇ ਸੀ ਉਹ ਤੁਹਾਨੂੰ ਉਵੇਂ ਦਾ ਹੀ ਮਿਲੇਗਾ। ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।